Punjab ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਲਈ ਪ੍ਰੇਰਿਤ ਕੀਤਾ ਗਿਆ ਸੀ ਅਤੇ ਜਿਸ ਦੇ ਸਿੱਟੇ ਵਜੋਂ ਇਸ ਸਾਲ Punjab ਦੇ ਕਿਸਾਨਾਂ ਨੇ Punjab ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਹੁਕਮਾਂ ਤਹਿਤ ਝੋਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਾਏ ਆਪਣੇ ਕਣਕ ਦੀ ਬਿਜਾਈ ਸਿੱਧੇ ਤੌਰ ਤੇ ਕਰ ਦਿੱਤੀ। ਪਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਕਾਲੇਕੇ ਵਿਖੇ ਕਈ ਕਿਸਾਨਾਂ ਨੂੰ ਬਿਨਾਂ ਪਰਾਲੀ ਨੂੰ ਅੱਗ ਲਾਏ ਸਿੱਧੀ ਕਣਕ ਦੀ ਬਿਜਾਈ ਕਰਨਾ ਮਹਿੰਗਾ ਪੈ ਗਿਆ। ਇਸ ਮੌਕੇ ਪਿੰਡ ਕਾਲੇਕੇ ਦੇ ਪੀੜਤ ਕਿਸਾਨਾਂ ਨੇ ਮੀਡੀਆ ਸਾਹਮਣੇ ਆਪਣਾ ਦੁੱਖੜਾ ਰੋਂਦੇ ਹੋਏ ਦੱਸਿਆ ਹੈ ਕਿ ਉਹਨਾਂ Punjab ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਹੁਕਮਾਂ ਤਹਿਤ ਬਿਨਾਂ ਝੋਨੇ ਦੀ ਪਰਾਲੀ ਨੂੰ ਅੱਗ ਲਾਏ ਕਣਕ ਦੀ ਸਿੱਧੇ ਤੌਰ ਤੇ ਬਿਜਾਈ ਕੀਤੀ ਗਈ ਤਾਂ ਜੋ Punjab ਅੰਦਰ ਪ੍ਰਦੂਸ਼ਣ ਨਾ ਵਧੇ। ਲੇਕਿਨ ਡੇਢ ਮਹੀਨਾ ਪਹਿਲਾਂ ਕਣਕ ਦੀ ਬਿਜਾਈ ਸੁਪਰ ਸੀਡਰ ਨਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਦੋ ਤਿੰਨ ਵਾਰ ਸਪਰੇਅ ਕੀਤੀ ਗਈ ਅਤੇ ਖਾਦ ਵੀ ਪਾਈ ਗਈ, ਪਰ ਹੁਣ ਉਹਨਾਂ ਦੀ ਕਣਕ ਨੂੰ ਗੁਲਾਬੀ ਸੁੰਡੀ ਲੱਗਣ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸਦੇ ਕਿ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਜੋ ਹੈ Punjab ਸਰਕਾਰ ਅਤੇ ਖੇਤੀਬਾੜੀ ਵਿਭਾਗ ਤੋਂ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਇਹ ਵੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਸੋਲਾਂ ਦਸੰਬਰ ਤੱਕ ਕਿਸਾਨਾਂ ਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਨਹੀਂ ਦਿੱਤਾ ਜਾਂਦਾ ਮੁਆਵਜ਼ਾ ਤਾਂ ਡੀਸੀ ਦਫ਼ਤਰ ਦਾ ਘਿਰਾਓ ਜੋ ਹੈ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ।
ਨਾਮ ਤੁਹਾਡਾ?
ਭੀਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਭੀਮ ਸਿੰਘ ਜੀ, ਸਨ of Sajju Singh ji, ਪਿੰਡ ਕਾਲੇਕੇ। ਮੈਂ ਸਰਕਾਰ ਤੇ ਮਹਿਕਮੇ ਦੇ ਅਨੁਸਾਰ ਇੱਥੇ ਰੋਡ ਤੇ ਮੇਰੇ ਸੋਲਾਂ ਕਿੱਲੇ ਵਾਹਣ ਦੇ ਆ ਜੀ। ਮੈਂ ਅੱਗ ਨਹੀਂ ਲਾਈ, ਲਿੱਦ ਨੂੰ ਵੀ ਨਹੀਂ ਲਾਈ। ਉਹ ਆ ਕੇ ਕਹਿੰਦੇ ਵੀ ਬਹੁਤ ਵਧੀਆ ਗੱਲ ਆ ਵੀ ਤੂੰ ਇਹੋ ਜਿਹਾ ਕਿਸਾਨ ਆ ਵੀ ਅੱਗ ਨਹੀਂ ਲਾਉਂਦਾ। ਪਰ ਹੋਇਆ ਕੀ ਜੀ, ਮੈਂ ਗੁਲਾਬੀ ਸੁੰਡੀ ਪੈ ਗਈ ਕਣਕ ਨੂੰ। ਚਲੋ ਉਦੋਂ ਬਾਅਦ ਪਾਣੀ ਲਾਇਆ ਜੀ। ਪਾਣੀ ਲਾ ਕੇ ਜੋ ਵੀ ਕਿਹਾ ਦੁਕਾਨਦਾਰਾਂ ਨੇ, ਸਪੇਨ ਸਿੱਟੀ ਜੀ, ਕਿੱਲੇ ਮਗਰ ਲੀਟਰ ਸਪੇਨ ਸਿੱਟੀ। ਉਦੋਂ ਬਾਅਦ ਉਹ ਕਹਿੰਦੇ ਵੀ ਇਹਤੇ ਸਪਰੇਅ ਕਰ ਦੇ ਲਾਰਾ ਪੰਜ ਸੌ ਪੰਜ ਦੀ, ਉਹ ਵੀ ਕਰੀ ਜੀ, ਪਰ ਕੋਈ ਹੱਥ ਪੱਲੇ ਨਹੀਂ ਪਿਆ ਜੀ। ਘੱਟੋ ਘੱਟ ਬਾਰਾਂ ਹਜ਼ਾਰ ਤੋਂ ਉੱਪਰ ਮੇਰਾ ਖਰਚਾ ਹੋ ਗਿਆ ਜੀ। ਹੁਣ ਮੈਂ ਉਹਨਾਂ ਕੋਲੇ ਗਿਆ ਸੀ, ਪ੍ਰਤੀ ਏਕੜ ਬਾਰਾਂ ਹਜ਼ਾਰ ਹੋ ਗਿਆ ਜੀ ਸਾਰਾ, ਲਗਭਗ ਮੇਰਾ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਆ।
ਕਿਹੜਾ? ਹੂੰ।
ਅਤੇ ਉਦੋਂ ਬਾਅਦ ਮੈਂ ਉਹਨਾਂ ਕੋਲੇ ਗਿਆ ਸੀ, ਜਿਹੜੇ ਆਏ ਸੀ ਵੀਡੀਓ ਸਾਹਿਬ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਮੈਂ ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦਾ ਵੀ ਹੁਣ ਮੈਂ ਦੱਸੋ ਜੀ ਕਿੱਧਰ ਜਾਵਾਂ। ਹੁਣ ਮੈਂ ਅਠਾਈ ਇਕਵੰਜਾ ਬੀ ਲੈ ਕੇ ਆਇਆ ਜੀ, ਪਹਿਲਾਂ ਬੀ ਮਸਾਂ ਮਿਲਿਆ, ਦੋ ਦੋ ਹਜ਼ਾਰ ਦਾ ਗੱਟਾ ਜੀ। ਡੀ ਏ ਪੀ ਨਹੀਂ ਮਿਲ ਰਿਹਾ ਜੀ, ਡੀ ਏ ਪੀ ਮਸਾਂ ਲੈ ਕੇ ਆਇਆ ਜੀ ਦੁਬਾਰੇ ਸੋਲਾਂ ਗੱਟੇ। ਅਤੇ ਹੁਣ ਮੈਂ ਤੁਹਾਡੇ ਥਰੂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਹੁਣ ਕਿੱਥੇ ਬਾਗੀਆਂ, ਜਦੋਂ ਅੱਗਾਂ ਵੇਲੇ ਦਾ ਸਾਡੇ ਆ ਕੇ ਹਿੱਕ 'ਤੇ ਚੜ੍ਹ ਜਾਂਦੇ ਸੀ, ਹੁਣ ਕਿਸੇ ਨੇ ਵੀ ਆ ਕੇ ਸਾਡੀ ਸੁਣਵਾਈ ਨਹੀਂ ਕਰੀ, ਅਸੀਂ ਕਿੱਧਰ ਜਾਈਏ? ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਡੇ ਜਥੇਬੰਦੀ ਦਾ, ਕਾਦੀਆਂ ਦਾ, ਜਿਨ੍ਹਾਂ ਨੇ ਸਾਡੀ ਖਬਰ ਤੁਹਾਡੇ ਤੱਕ ਲਿਆਈ ਹੈ ਵੀ ਚਲੋ ਕੁਛ ਨਾ ਕੁਛ ਤਾਂ ਸਾਨੂੰ ਉਹ ਕਰੋ ਨਾ ਜੀ, ਫਿਰ ਸਾਡਾ ਤਾਂ ਜ਼ਹਿਰ ਖਾ ਕੇ ਮਰਨ ਵਾਲਾ ਹੀ ਕੰਮ ਹੋਇਆ ਪਿਆ। ਹੁਣ ਸਾਨੂੰ ਹੱਲ ਤਾਂ ਦੱਸੋ ਜੀ, ਇਹ ਚੀਜ਼ ਦਾ ਹੱਲ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਆ ਕੇ ਤਾਂ ਦੇਖੇ ਕੋਈ, ਡੀਸੀ ਆ ਕੇ ਦੇਖੇ ਕੋਈ, ਵੀਡੀਓ ਆ ਕੇ ਦੇਖੇ। ਹੁਣ ਉਹ ਕਿੱਧਰ ਗਏ ਜੀ? ਅੱਗਾਂ ਵੇਲੇ ਆ ਕੇ ਸਾਡੀ ਹਿੱਕ ਤੇ ਚੜ੍ਹ ਜਾਂਦੀ ਸੀ, ਅੱਗ ਨਹੀਂ ਲਾਉਣੀ, ਅੱਗ ਨਹੀਂ ਲਾਉਣੀ। ਸਾਡੇ ਦਸ ਦਸ ਲੱਖ ਦੇ ਸੰਦ ਤੀ ਜੀ, ਤੇ ਉਹ ਵੀ ਅਸੀਂ ਉਹਦੀਆਂ ਕਿਸ਼ਤਾਂ ਭਰਨੀਆਂ ਨੇ। ਪਹਿਲਾਂ ਅਸੀਂ ਦਸ ਲੱਖ ਦਾ ਮੈਂ ਟਰੈਕਟਰ ਲੈ ਕੇ ਆਇਆ, ਤਿੰਨ ਲੱਖ ਦਾ, ਢਾਈ ਲੱਖ ਦਾ ਸੁਪਰ ਸੀਡਰ ਲੈ ਕੇ ਆਇਆ, ਕੋਈ ਮੈਨੂੰ ਉਹ 'ਤੇ ਸਬਸਿਡੀ ਨਹੀਂ ਆਈ ਜੀ। ਆਹ ਸਾਰੀ ਮੇਰੀ ਪੈਲੀ ਖਰਾਬ ਹੋ ਗਈ, ਤਾਂ ਹੁਣ ਮੈਂ ਦੱਸੋ ਜੀ ਕਿੱਧਰ ਜਾਵਾਂ? ਇਹਦੇ ਬਾਰੇ ਮੈਂ ਸਰਕਾਰ ਤੋਂ ਇਹੀ ਮੰਗ ਚਾਹੁੰਦਾ ਵੀ ਉਦੋਂ ਤੁਸੀਂ ਸਾਡੀਆਂ ਆ ਕੇ ਹਿੱਕਾਂ 'ਤੇ ਚੜ੍ਹ ਜਾਂਦੇ ਹੋ, ਵੀ ਹੁਣ ਤੁਸੀਂ ਸਾਡਾ ਹੱਲ ਕਰੋ। ਅਸੀਂ ਤਾਂ ਮੁਆਵਜ਼ੇ ਦੀ ਮੰਗ ਚਾਹੁੰਦੇ ਹਾਂ ਜੀ, ਘੱਟੋ ਘੱਟ ਪੰਜਾਹ ਹਜ਼ਾਰ ਕਿੱਲੇ ਮਗਰ ਮੈਨੂੰ ਮੁਆਵਜ਼ਾ ਮਿਲਣਾ ਚਾਹੀਦਾ, ਤਾਂ ਕਰਕੇ ਮੇਰੀਆਂ ਕਿਸ਼ਤਾਂ ਭਰੀਆਂ ਜਾਣਗੀਆਂ, ਤਾਂ ਕਰਕੇ ਬੱਚਿਆਂ ਦੀਆਂ ਫੀਸਾਂ ਭਰੀਆਂ ਜਾਣਗੀਆਂ ਜੀ, ਹੋਰ ਸਾਰੇ ਖਰਚੇ ਨੇ ਜੀ। ਆਹ ਮੁੰਡਾ ਮੇਰੇ ਨਾਲ ਰਲਿਆ ਹੋਇਆ, ਇਹਨੂੰ ਤਾਂ ਲੱਖ ਡੂਢ ਲੱਖ ਰੁਪਏ ਮੈਂ ਕਿੱਥੋਂ ਦੇਊਂਗਾ ਜੀ? ਨਹੀਂ ਫਿਰ ਸਾਡਾ ਤਾਂ ਕੋਈ ਹੱਲ ਨਹੀਂ ਜੀ, ਅਸੀਂ ਤਾਂ ਫਿਰ ਇਕੱਲੀ ਸਪਰੇਅ ਪੀ ਸਕਦੇ ਹਾਂ, ਹੋਰ ਸਾਡਾ ਤਾਂ ਕੋਈ ਹੱਲ ਨਹੀਂ ਜੀ। ਇਹੀ ਬੇਨਤੀ ਹੈ ਜੀ ਮੇਰੀ ਹੱਥ ਬੰਨ੍ਹ ਕੇ ਸਰਕਾਰ ਨੂੰ ਵੀ ਸਾਡੀ ਸੁਣਵਾਈ ਜ਼ਰੂਰ ਸੁਣੇ ਜੀ। ਧੰਨਵਾਦ।
ਮੇਰਾ ਨਾਮ ਜਸਮੇਲ ਸਿੰਘ ਕਾਲੇਕੀ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਖੇਤਾਂ 'ਚ ਪਹੁੰਚੇ ਆ?
ਅੱਜ ਅਸੀਂ ਸਵੇਰ ਦੀ ਜੀ ਖੇਤਾਂ ਦਾ ਮੁਆਇਨਾ ਕਰ ਰਹੇ ਹਾਂਗੇ, ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੂੰ ਤਕਲੀਫ ਹੈ, ਜਿਨ੍ਹਾਂ ਦੇ ਕਣਕ ਖਰਾਬ ਹੋ ਚੁੱਕੀ ਹੈ, ਜਿਨ੍ਹਾਂ ਦੀ ਕਣਕ ਸੁੰਡ ਨੇ ਕਾਫੀ ਪ੍ਰਭਾਵਿਤ ਕਰ ਰਹੀ ਹੈ ਜਾਂ ਸਾਰੀ ਦੀ ਸਾਰਾ ਹੀ ਵਾਹਣ ਖਰਾਬ ਹੋ ਗਏ, ਉਹਨਾਂ ਜ਼ਮੀਨਾਂ ਦੇ ਵਿੱਚ ਜਾ ਕੇ ਆਏ। ਜਿਸ ਤਰੀਕੇ ਨਾਲ ਹੁਣ ਅਸੀਂ ਆਹ ਖੜ੍ਹੇ ਆਂਗੇ, ਇਹ ਰੋਡ ਦੇ ਉੱਤੇ, ਲਿੰਕ ਰੋਡ ਦੇ ਉੱਤੇ ਜ਼ਮੀਨ ਹੈ ਜੀ। ਇਹ ਕਿਸਾਨਾਂ ਦੇ ਦੱਸਣ ਅਨੁਸਾਰ ਇਹ ਕਹਿੰਦੇ ਵੀ ਅਸੀਂ ਡਰਦਿਆਂ ਨੇ ਪੁਲਿਸ ਤੋਂ ਅਸੀਂ ਲਾਈਨਾਂ ਨੂੰ ਅੱਗ ਵੀ ਨਹੀਂ ਲਾਈ, ਜਿਹੜੀਆਂ ਲਾਈਨਾਂ ਨੂੰ ਮਚਾ ਕੇ ਬੀਜਣ ਨੂੰ ਉਹ ਵੀ ਅੱਗ ਨਹੀਂ ਲਾਈ। ਇਸ ਕਰਕੇ ਇੱਥੇ ਜ਼ਿਆਦਾ ਪ੍ਰਭਾਵਿਤ ਆ ਕਣਕ, ਇਹ ਸਾਰੀ ਕਣਕ ਖਰਾਬ ਹੋ ਗਈ ਜੀ। ਪਰਾਲੀ ਦੇ ਕਾਰਨ ਹੈ ਜਿਹੜਾ ਇਹ ਸੁੰਡ ਪੈ ਰਿਹਾ ਜੀ, ਬਸ ਸਿੱਧੀ ਸਾਦੀ ਗੱਲ ਹੈ। ਕੋਈ ਕੋਈ ਅਸੀਂ ਜਿਹੜੇ ਖੇਤੀਬਾੜੀ ਮਹਿਕਮੇ ਦੇ ਅਫਸਰ ਨੇ ਉਹਨਾਂ ਦੀਆਂ ਦਲੀਲਾਂ ਨਾਲ ਸਹਿਮਤ ਨਹੀਂ। ਸਾਡਾ ਆਪ ਦਾ ਸਾਡਾ ਆਪ ਦਾ ਤਜਰਬਾ ਵੀ ਇਹ ਖੇਤੀ ਜਿਹੜੀ ਪਰਾਲੀ ਦੇ ਕਾਰਨ ਹੈ ਜਿਹੜੀ ਇਹ ਸੁੰਡ ਹੈ ਜੀ ਜਿਹੜਾ ਐਤਕੀ ਪਿਆ ਜੀ। ਜਿੰਨਾ ਕਿਸਾਨਾਂ ਨੇ ਵਾਹ ਕੇ ਕਣਕ ਬੀਜੀ ਹੈ, ਇਹਨਾਂ ਨੇ ਵੀ ਥੋੜ੍ਹੀ ਕਣਕ ਇੱਥੇ ਵਾਹ ਕੇ ਬੀਜੀ ਹੋਈ ਹੈ, ਉਹ ਕਣਕ ਬਹੁਤ ਸੋਹਣੀ ਖੜੀ ਹੈ ਜੀ। ਹਾਂਜੀ, ਜਿਹੜੀ ਪਰਾਲੀ ਨੂੰ ਬਿਨਾਂ ਅੱਗ ਲਾਏ ਤੋਂ ਸੁਪਰ ਸੀਡਰ ਦੇ ਨਾਲ, ਖਾਸ ਕਰਕੇ ਸੁਪਰ ਸੀਡਰ ਜਿਹੜਾ ਜਾ ਰਿਹਾ ਨਾ ਖੇਤ ਕਣਕ ਬਿਜਾਉਣ ਵਾਲਾ, ਸਰਕਾਰ ਜਿਹਨੂੰ ਰਿਕਮੈਂਡ ਕਰਦੀ ਹੈ, ਉਸੇ ਨਾਲ ਹੀ ਕਣਕ ਐਤਕੀ ਜ਼ਿਆਦਾ ਖਰਾਬ ਹੋਈ ਹੈ
ਜੀ।
ਹਾਂਜੀ, ਅਸੀਂ ਇੱਥੇ ਜਿਹੜਾ ਦੇਖ ਕੇ ਅੱਜ ਸਾਡੇ ਸਾਡੇ ਪਿੰਡ ਦੀ ਗੱਲ ਕਰਦਾ ਜੀ ਮੈਂ, ਤਕਰੀਬਨ ਤਿੰਨ ਹਜ਼ਾਰ ਕਿੱਲਾ ਪ੍ਰਭਾਵਿਤ ਹੋਇਆ ਇਸ ਸੁੰਡ ਦੇ ਨਾਲ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਜਾਂ ਤਾਂ ਸਾਡਾ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ ਜਾਂ ਸੋਲਾਂ ਤਰੀਕ ਨੂੰ ਸਾਡਾ ਜਿਹੜਾ ਅਲਟੀਮੇਟਮ ਸਰਕਾਰ ਨੂੰ ਦਿੱਤਾ ਹੋਇਆ ਕਿ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ, ਅਸੀਂ ਪ੍ਰੋਟੈਸਟ ਕਰਾਂਗੇ ਆਪਦਾ ਇਸ ਨੂੰ ਮੁਆਵਜ਼ੇ ਨੂੰ ਲੈਣ ਵਾਸਤੇ, ਪੰਜਾਹ ਹਜ਼ਾਰ ਕਿੱਲੇ ਮਗਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਨੁਕਸਾਨ ਹੋਇਆ ਕਣਕ ਦਾ?
ਕਿਸਾਨ ਜੀ, ਅੱਜ ਤੋਂ ਅਸੀਂ ਡੇਢ ਮਹੀਨਾ ਪਹਿਲਾਂ ਕਣਕ ਬੀਜੀ ਸੀਗੀ ਜੀ, ਅਤੇ ਉਦੋਂ ਪ੍ਰਸ਼ਾਸਨ, ਸਰਕਾਰ, ਪੁਲਿਸ ਦੀਆਂ ਗੱਡੀਆਂ ਵੀ ਆ ਰਹੀਆਂ ਸੀਗੀਆਂ, ਹੋਰ ਮਹਿਕਮੇ ਵਾਲੇ ਵੀ ਆ ਰਹੇ ਸੀਗੇ, ਕਹਿੰਦੇ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਚਲੋ ਅਸੀਂ ਉਹਨਾਂ ਦੇ ਉਸ ਕਹਿਣ ਦੇ ਮੁਤਾਬਕ ਅਸੀਂ ਅੱਗ ਨਹੀਂ ਲਾਈ ਅਤੇ ਅਸੀਂ ਸੁਪਰ ਸੀਡਰ ਨਾਲ ਅਤੇ ਬਿਨਾਂ ਖੜ੍ਹੇ ਕਰਤੇ ਕਣਕ ਬੀਜਤੀ ਜੀ। ਅਤੇ ਉਸ ਤੋਂ ਬਾਅਦ ਜੀ ਅਸੀਂ ਦਸ ਪੰਦਰਾਂ ਦਿਨ ਬਾਅਦ ਆ ਖੇਤ ਦੇਖਿਆ ਤਾਂ ਸਾਰੀ ਗੁਲਾਬੀ ਸੁੰਡੀ ਨੇ ਜੀ ਕਣਕ ਨੂੰ ਖਰਾਬ ਕਰਤੀ ਸੀਗੀ, ਕਿਉਂਕਿ ਪਹਿਲਾਂ ਸਾਨੂੰ ਖਾਦ ਬੜੀ ਮੁਸ਼ਕਲ ਨਾਲ ਮਿਲੀ ਹੈ ਜੀ, ਕਿਉਂਕਿ ਖਾਦ ਅਸੀਂ ਬਲੈਕ ਜੀ, ਇੱਕ ਤਰ੍ਹਾਂ ਦੀ ਬਲੈਕ ਜੀ ਲੈਤੀ ਹੈਗੀ ਜੀ। ਬਾਕੀ ਬੀਜ ਅਸੀਂ ਸਾਰਾ ਮੁੱਲ ਦਾ ਲਿਆ ਕੇ ਬੀਜਿਆ ਜੀ। ਸਾਨੂੰ ਘੱਟੋ ਘੱਟ ਜੀ ਦਸ ਬਾਰਾਂ ਹਜ਼ਾਰ ਰੁਪਇਆ ਖਰਚਾ ਜੀ ਬਿਜਾਈ ਬਿਜਾਈ ਅਤੇ ਤੇਲ, ਕਿਉਂਕਿ ਮਹਿੰਗਾ ਹੋ ਗਿਆ ਜੀ, ਖਾਦਾਂ ਮਹਿੰਗੀਆਂ ਨੇ, ਸਾਰਾ ਸਮਾਨ ਬਹੁਤ ਜ਼ਿਆਦਾ ਮੁਸ਼ਕਲ ਝੱਲਣੀ ਪੈ ਗਈ ਜੀ। ਪ੍ਰਤੀ ਏਕੜ ਸਾਨੂੰ ਬਾਰਾਂ ਹਜ਼ਾਰ ਰੁਪਇਆ ਖਰਚਾ ਪੈ ਗਿਆ ਜੀ ਇਸ ਬਿਜਾਈ ਬਿਜਾਈ 'ਤੇ ਜੀ। ਉਸ ਤੋਂ ਬਾਅਦ ਜੀ ਹੁਣ ਦੁਬਾਰਾ ਨਾ ਤਾਂ ਕੋਈ ਖਾਦ ਮਿਲ ਰਹੀ ਹੈ ਜੀ, ਨਾ ਕੋਈ ਬੀਜ ਦਾ ਪ੍ਰਬੰਧ ਆ, ਕਿਉਂਕਿ ਹੁਣ ਟਾਈਮ ਦੇਖੋ ਜੀ, ਅੱਜ ਘੱਟੋ ਘੱਟ ਤੇਰਾਂ ਨਵ ਦਸੰਬਰ ਹੋ ਗਿਆ ਜੀ। ਇਸ ਤੋਂ ਬਾਅਦ ਕਿਸੇ ਵੀ ਬੀਜ ਦੀ ਕੋਈ ਕੋਈ ਸਿਫਾਰਸ਼ ਨਹੀਂ ਕਿ ਸਰਕਾਰ ਕਿਸੇ ਮਹਿਕਮੇ ਵਾਲਿਆਂ ਜਾਂ ਖੇਤੀਬਾੜੀ ਮਹਿਕਮੇ ਦੀ ਵੀ ਹਾਂ ਆਹ ਬੀਜ ਉਸ ਤੋਂ ਬਾਅਦ ਕਾਮਯਾਬ ਨੇਗੇ, ਕਿਉਂਕਿ ਸਾਨੂੰ ਆਇਆ ਵੀ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਅਸੀਂ ਮੈਂ ਮੇਰੀ ਐਮ ਏ ਬੀ ਏ ਕੀਤੀ ਹੋਈ ਹੈ ਜੀ, ਕਿਉਂਕਿ ਮੈਂ ਇੱਕ ਖੇਤੀ ਕਰ ਰਿਹਾ, ਨਾ ਕੋਈ ਸਰਕਾਰ ਨੇ ਕੋਈ ਪਹਿਲਾਂ ਕੋਈ ਜੋਬ ਮਿਲਿਆ, ਬਹੁਤ ਟਰਾਈਆਂ ਕੀਤੀਆਂ ਨੇ ਜੀ, ਉਸ ਵੀ ਨਹੀਂ ਕਿਸੇ ਚੀਜ਼ ਦਾ। ਚਲੋ ਆਪਾਂ ਇੱਕ ਸਾਡੇ ਕੋਲ ਸਾਧਨ ਸੀ ਖੇਤੀ ਦਾ, ਕਿਉਂਕਿ ਅਸੀਂ ਹੁਣ ਖੇਤੀ ਨਹੀਂ ਜ਼ਿਆਦਾ ਖੇਤੀ ਕਰਦੇ ਹਾਂ ਜੀ, ਆਪਦਾ ਡਿਪੈਂਡ ਖੇਤੀ 'ਤੇ ਹੈਗੇ, ਕਿਉਂਕਿ ਸਾਨੂੰ ਸਰਕਾਰ ਤੋਂ ਬਣਦਾ ਕੋਈ ਮੁਆਵਜ਼ਾ ਸਰਕਾਰ ਦੇਵੇ, ਕਿਉਂਕਿ ਜਿਸ ਦੇ ਕਾਰਨ ਸਾਡਾ ਕੋਈ ਗੁਜ਼ਾਰਾ ਹੋ ਸਕੇ ਜੀ, ਕਿਉਂਕਿ ਸਾਡੇ ਕੋਲ ਜ਼ਿਮੀਂਦਾਰਾਂ ਕੋਲ ਆਹੀ ਖੇਤੀ ਦੇ ਸਾਧਨ ਨੇ, ਕੋਈ ਹੋਰ ਕੋਈ ਤੀਜਾ ਕੋਈ ਸਾਡੇ ਕੋਲ ਪ੍ਰਬੰਧ ਕੋਈ ਦੂਜਾ ਹੈ ਨਹੀਂ ਜੀ।
ਹਾਂਜੀ।
ਕਿਉਂਕਿ ਇਸ ਤੋਂ ਪਹਿਲਾਂ ਸਾਡਾ ਜੀ ਪੰਦਰਾਂ ਕਿੱਲਿਆਂ 'ਤੇ ਜੀ ਘੱਟੋ ਘੱਟ ਡੇਢ ਦੋ ਲੱਖ ਰੁਪਏ ਖਰਚਾ ਆ ਗਿਆ ਜੀ, ਕਿਉਂਕਿ ਹੁਣ ਦੁਬਾਰਾ ਵੀ ਹੁਣ ਖਾਦਾਂ ਪੈਣਗੀਆਂ, ਬੀਜ ਪਊਗਾ, ਬਾਕੀ ਐਂ ਸਮਾਂ ਹੁਣ ਥੋੜ੍ਹਾ ਰਹਿ ਗਿਆ ਜੀ, ਕੋਈ ਹੁਣ ਦੀ ਕੋਈ ਉਮੀਦ ਤਾਂ ਹੈ ਨਹੀਂ ਗੀ, ਕਿਉਂਕਿ ਹੁਣ ਸਾਨੂੰ ਤਾਂ ਸਰਕਾਰ ਤੋਂ ਇਹੀ ਉਮੀਦ ਹੈ ਵੀ ਸਾਨੂੰ ਬਣਦਾ ਮੁਆਵਜ਼ਾ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦਿੱਤਾ ਜਾਵੇ ਜੀ, ਕਿਉਂਕਿ ਫਿਰ ਕੋਈ ਗੁਜ਼ਾਰਾ ਹੋਊਗਾ, ਨਹੀਂ ਤਾਂ ਫਿਰ ਸਾਡੇ ਕੋਲ ਤਾਂ ਕੋਈ ਸੱਤ ਪੱਲੇ ਕੁਛ ਹੈ ਨਹੀਂ ਗਾ ਜੀ।
ਮੈਂ ਜੀ ਮੱਖਣ ਸਿੰਘ, ਪਿੰਡ ਕਾਲੇ ਕੇ। ਮੇਰੇ ਕੋਲ ਦਸ ਕਿੱਲੇ ਪੈਲੀ ਹੈ ਜੀ। ਮੈਂ ਸਾਰਾ ਇਹ ਵਾਹਣ ਮਤਲਬ ਇਹ ਸੁਪਰ ਸੀਡਰ ਨਾਲ ਬੀਜਿਆ ਸੀਗਾ ਜੀ। ਸਾਰਾ ਉਹ ਸੁੰਡ ਦੇ ਕਾਰਨ ਬਹੁਤ ਵੱਡੀ ਸਮੱਸਿਆ ਆ ਗਈ ਜੀ, ਅਤੇ ਦੁਬਾਰਾ ਹੁਣ ਮੈਨੂੰ ਫੇਰ ਇਹ ਬੀਜਣਾ ਪਊਗਾ ਜੀ ਸਾਰਾ ਵਾਹਣ ਹੀ ਉਸੇ ਤਰ੍ਹਾਂ ਹੀ। ਮਤਲਬ ਸਾਨੂੰ ਬਹੁਤ ਵੱਡੀ ਦਿੱਕਤ ਹੈ ਜੀ ਇਸ ਗੱਲ ਦੇ ਵਿੱਚ। ਖਰਚਾ ਬਹੁਤ ਜ਼ਿਆਦਾ ਜੀ ਹੋ ਰਿਹਾ, ਪਹਿਲਾਂ ਵੀ ਸਾਡਾ, ਹੁਣ ਵੀ ਸਾਡਾ ਮਤਲਬ ਜ਼ਿਆਦਾ ਹੋ ਗਿਆ ਜੀ, ਅਤੇ ਕੋਈ ਮੁਆਵਜ਼ਾ ਵਗੈਰਾ ਦਿੱਤਾ ਜਾਵੇ ਸਾਨੂੰ। ਸਾਡਾ ਨਾ ਹੁਣ ਸਾਨੂੰ ਕੋਈ ਰੇਹ ਮਿੱਟੀ ਦੀ ਵੀ ਬਹੁਤ ਵੱਡੀ ਦਿੱਕਤ ਆ ਰਹੀ ਹੈ ਜੀ, ਅਤੇ ਸਾਡਾ ਵਾਹਣ ਦੇਖ ਲਓ ਜੀ, ਸਾਰਾ ਖਰਾਬ ਹੋਇਆ ਪਿਆ ਜੀ।
ਇਹ ਵਿੱਚ
ਸਾਨੂੰ ਜੀ ਇਹ ਅਸੀਂ ਸਰਕਾਰ ਦੇ ਅਨੁਸਾਰ ਜੀ, ਸਰਕਾਰ ਕਹਿ ਰਹੀ ਸੀ ਪਰਾਲੀ ਨੂੰ ਅੱਗ ਨਾ ਲਾਓ, ਅੱਗ ਨਾ ਲਾਓ, ਤਾਂ ਅਸੀਂ ਅੱਗ ਨਹੀਂ ਲਾਈ ਜੀ। ਅਸੀਂ ਸੁਪਰ ਸੀਡਰ ਨਾਲ ਕਿਰਾਏ 'ਤੇ ਵਾਹਣ ਬਿਜਵਾਇਆ ਜੀ ਸਾਡਾ। ਅਸੀਂ ਤਿੰਨ ਭਰਾ ਹੈ ਜੀ, ਸਾਡੇ ਕੋਲੇ ਦਸ ਕਿੱਲੇ ਪੈਲੀ ਹੈ ਜੀ, ਅਤੇ ਅਸੀਂ ਮਤਲਬ ਸਾਰਾ ਕੁਝ ਦੇਖਣ ਲਈ ਅੱਜ ਜਥੇਬੰਦੀਆਂ ਵੀ ਪਹੁੰਚੀਆਂ ਨੇ ਸਾਡੇ ਨਾਲ ਜੀ, ਅਤੇ ਸਾਰਾ ਕੁਝ ਦੇਖ ਰਹੇ ਹਾਂ ਜੀ। ਅਸੀਂ ਸਰਕਾਰ ਦੇ ਅਨੁਸਾਰ ਜਿਵੇਂ ਵੀ ਸਰਕਾਰ ਨੇ ਕਿਹਾ, ਉਹਨਾਂ ਦੇ ਹੁਕਮਾਂ ਦਾ ਪਾਲਣਾ ਕੀਤੀ ਹੈ ਜੀ। ਉਸ ਤੋਂ ਬਾਅਦ ਸਾਡਾ ਹੁਣ ਦੇਖੋ ਜੀ ਦੁਬਾਰੇ ਫਿਰ ਸਾਨੂੰ ਉਨਾ ਹੀ ਮਤਲਬ ਦੁਬਾਰੇ ਬੀਜਣਾ ਪਊਗਾ ਜੀ ਇਹ ਵਾਹਣ, ਸਾਰਾ ਖਰਚਾ ਦੁਬਾਰੇ ਹੋਊਗਾ ਜੀ।
ਹਾਂ, ਤੁਹਾਡਾ।
ਸਾਡਾ ਜੀ ਇਹ ਬਾਰਾਂ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਪਹਿਲਾਂ ਇਦੋਂ ਖਰਚਾ ਆ ਚੁੱਕਿਆ ਜੀ। ਹੁਣ ਸਾਨੂੰ ਦੁਬਾਰਾ ਫੇਰ ਉਹ ਉਨਾ ਹੀ ਚਾਹੀਦਾ ਜੀ। ਨਾਲੇ ਸਾਨੂੰ ਰੇਹ ਦੀ ਦਿੱਕਤ ਆਈ, ਨਾਲੇ ਸਾਨੂੰ ਬੀਜ ਦੀ ਦਿੱਕਤ ਆਈ। ਹੁਣ ਕਿੱਥੋਂ ਅਸੀਂ ਬੀਜ ਲੈ ਕੇ ਆਈਏ ਜੀ? ਨਾ ਸਾਨੂੰ ਕਿਤੋਂ ਰੇਹ ਮਿਲ ਰਿਹਾ ਜੀ, ਰੇਹ ਦੀ ਬਹੁਤ ਵੱਡੀ ਸਮੱਸਿਆ ਆਈ ਹੈ ਜੀ। ਅਤੇ ਅਸੀਂ ਤਾਂ ਪਹਿਲਾਂ ਹੀ ਮਸਾਂ ਡੰਗ ਲਾਇਆ ਜੀ, ਹੁਣ ਦੁਬਾਰਾ ਫਿਰ ਸਾਨੂੰ ਉਨਾ ਹੀ ਮਤਲਬ ਦੁਬਾਰੇ ਖਰਚਾ ਕਰਨਾ ਪਊਗਾ ਜੀ। ਇਹ ਸਾਡਾ ਸਾਡਾ ਜੀ ਇਹ ਬਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਖਰਚਾ ਆਇਆ ਜੀ, ਅਤੇ ਸਾਡਾ ਜੀ ਇਹ ਘੱਟੋ ਘੱਟ ਇੱਕ ਲੱਖ ਤੀਹ ਹਜ਼ਾਰ ਰੁਪਇਆ ਪਹਿਲਾਂ ਖਰਚਾ ਆ ਚੁੱਕਿਆ ਜੀ। ਹੁਣ ਸਾਨੂੰ ਇਹ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਜੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿਤੇ ਸਾਡਾ ਟਾਈਮ ਪਾਸ ਹੋਊ ਜੀ। ਨਾ ਸਾਡੇ ਕੋਲੇ ਤੂੜੀ ਬਣਨੀ ਹੈ ਜੀ ਹੁਣ, ਨਾ ਸਾਡੇ ਕੋਲੇ ਕਣਕ ਰਹਿਣੀ ਹੈ ਜੀ। ਸਾਨੂੰ ਬਹੁਤ ਵੱਡੀ ਸਮੱਸਿਆ ਆਊ ਜੀ ਇਸ ਦੇ ਵਿੱਚ। ਇਹ ਸਾਡਾ ਜੀ ਪਰਾਲੀ ਨੂੰ ਨਾ ਅੱਗ ਲਾਉਣ ਕਰਕੇ ਸਾਡੇ ਗੁਲਾਬੀ ਸੁੰਡੀ ਪਹੁੰਚ ਚੁੱਕੀ ਹੈ ਜੀ ਵਾਹਣ ਦੇ ਵਿੱਚ, ਸਾਨੂੰ ਉਹਦੇ ਕਰਕੇ ਹੀ ਸਾਰਾ ਨੁਕਸਾਨ ਹੋ ਗਿਆ ਜੀ। ਹੁਣ ਤਾਂ ਕਰਕੇ ਸਾਨੂੰ ਦੁਬਾਰੇ ਕਰਨਾ ਪਊਗਾ ਜੀ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਜੋ ਕਣਕ ਦੀ ਫਸਲ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਬਾਰੇ 'ਚ ਕਿਸਾਨਾਂ ਦੇ ਖੇਤਾਂ ਵਿੱਚ ਸਮੱਸਿਆਵਾਂ ਆ ਰਹੀਆਂ, ਅਸੀਂ ਵੀ ਲਗਾਤਾਰ ਉਹ ਖੇਤ ਦੇਖ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜੀ ਪਹਿਲੇ ਨਵੰਬਰ ਦੇ ਹਫਤੇ, ਜਿਹੜੇ ਪਹਿਲੇ ਹਫਤੇ ਵਿੱਚ ਨਵੰਬਰ ਦੇ 'ਚ ਬੀਜੀ ਗਈ ਕਣਕ ਆ, ਜ਼ਿਆਦਾਤਰ ਉਸ ਕਣਕ ਦੇ ਵਿੱਚ ਇਹ ਸੁੰਡੀ ਦਾ ਜਿਹੜਾ ਇਹ ਹਮਲਾ ਜਾਂ ਇਹ ਸੁੰਡੀ ਮਿਲ ਰਹੀ ਹੈ। ਤਕਰੀਬਨ ਉਸ ਸਮੇਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਆਮ ਨਾਲੋਂ ਤਾਪਮਾਨ ਵੀ ਜ਼ਿਆਦਾ ਸੀ ਅਤੇ ਕੁਝ ਨਾ ਕੁਝ ਪਿਛਲੇ ਸਾਲਾਂ ਨਾਲੋਂ ਝੋਨੇ ਦੀ ਜਿਹੜੀ ਵਾਢੀ ਹੈ ਉਹ ਵੀ ਲੇਟ ਹੋਈ ਸੀ, ਅਤੇ ਜਿਹਨੂੰ ਅਸੀਂ ਕੀੜੇ ਦਾ ਜਿਹੜਾ ਝੋਨੇ ਦੇ ਕੀੜੇ ਦਾ ਕਣਕ ਦੇ ਉੱਤੇ ਆ ਜਾਣਾ, ਇਹਦਾ ਕੁਝ ਨਾ ਕੁਝ ਕਾਰਨ ਆ ਜਿਹੜਾ ਅਸੀਂ ਇਸ ਚੀਜ਼ ਨੂੰ ਨਾਲ ਵੇਖ ਰਹੇ ਹਾਂ। ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਜਦੋਂ ਝੋਨੇ ਦੀ ਵਾਢੀ ਮੁਕੰਮਲ ਹੋਣ ਤੋਂ ਬਾਅਦ ਕਣਕ ਦੀ ਬਿਜਾਈ ਕੀਤੀ ਜਾਂਦੀ ਸੀ, ਤਾਂ ਕੀੜੇ ਨੂੰ ਅੱਗੇ ਕਣਕ ਦੀ ਫਸਲ 'ਤੇ ਆਉਣ ਲਈ ਜਿਹੜਾ ਗੈਪ ਹੁੰਦਾ ਸੀ ਉਹ ਉਹਨੂੰ ਟੱਪ ਨਹੀਂ ਸੀ ਸਕਦਾ ਜਾਂ ਉਹ ਗੈਪ ਨੂੰ ਅੱਗੇ ਲੰਘ ਨਹੀਂ ਸੀ ਸਕਦਾ। ਪਰ ਜਿਵੇਂ ਹੁਣ ਵਾਲੇ ਸਾਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਖਾਸ ਤੌਰ 'ਤੇ ਇਸ ਸਾਲ ਦੇ ਵਿੱਚ ਵੀ ਜੇ ਅਸੀਂ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਕਣਕ ਦੀ ਬਿਜਾਈ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਸ ਵੇਲੇ ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜਾ ਝੋਨਾ ਉਹਦੀ ਹਜੇ ਵਾਢੀ ਬਾਕੀ ਸੀ, ਅਤੇ ਕੁਝ ਜਿਹੜੀਆਂ ਵਰਾਇਟੀਆਂ ਜਿਹੜੀਆਂ ਲੇਟ ਪੱਕਣ ਵਾਲੀਆਂ ਲਾਈਆਂ ਹੋਈਆਂ ਸੀ ਕਿਸਾਨ ਵੀਰਾਂ ਦੀਆਂ, ਉਹ ਤਾਂ ਪੂਰੇ ਨਵੰਬਰ ਮਹੀਨੇ ਤੱਕ ਵਾਢੀ ਉਹਨਾਂ ਦੀ ਚੱਲਦੀ ਰਹੀ। ਜਿਨ੍ਹਾਂ ਉੱਪਰ ਇਹ ਜਿਹੜੀ ਝੋਨੇ ਦੇ ਵਿੱਚ ਇਹਨੂੰ ਅਸੀਂ ਆਮ ਗੋਭ ਦੀ ਸੁੰਡੀ ਕਹਿ ਦਿੰਦੇ ਹਾਂ, ਅਤੇ ਉਹ ਉਸ ਵੇਲੇ ਪਹਿਲਾਂ ਝੋਨੇ ਦੇ ਉੱਤੇ ਐਕਟਿਵ ਸੀ, ਉਹ ਥੋੜ੍ਹੀ ਬਹੁਤ ਜੋ ਝੋਨੇ 'ਤੇ ਚੱਲ ਰਹੀ ਹੁੰਦੀ ਹੈ ਉਹੀ ਸੁੰਡੀ ਅੱਗੇ ਪਤੰਗਾ ਉਹਦੇ ਝੋਨੇ ਦੇ ਵਿੱਚੋਂ ਉੱਡ ਕੇ ਜੋ ਨਵੀਂ ਉੱਗ ਰਹੀ ਕਣਕ ਹੈ ਜਦੋਂ ਉਹਨੂੰ ਕੋਈ ਹਰੇ ਪੱਤੇ ਕਣਕ ਦੇ ਨਵੇਂ ਉੱਗ ਰਹੀ ਦੇ ਮਿਲਦੇ ਹੈ ਤਾਂ ਉਹ ਉਹਨਾਂ ਥਾਵਾਂ 'ਤੇ ਆਂਡੇ ਦਿੱਤੇ ਦੇ ਦਿੰਦਾ ਅਤੇ ਨਾਲ ਦੀ ਨਾਲ ਹੋਰ ਵੀ ਕਿਤੇ ਜਿੱਥੇ ਕਿਤੇ ਵੀ ਉਹ ਝੋਨੇ ਪਛੇਤੇ ਵਿੱਚ ਉਹ ਅੱਗੇ ਆਪਦੀ ਜਿਹੜੀ ਸੰਤਾਨ ਵਧਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹੀ ਜਿਹੜਾ ਕੀੜਾ ਉਹ ਸਾਡੇ ਕਣਕ ਦੀ ਜਿਹੜੀ ਫਸਲ ਦੇ ਉੱਤੇ ਇਹਦੀ ਸਾਖ ਦੇ ਵਿੱਚ ਜਾਂ ਇਹਦੇ ਤਣੇ ਦੇ ਵਿੱਚ ਜਿਹੜੀ ਇਹ ਮਿਲ ਰਹੀ ਹੈ। ਵੱਡੀ ਅਵਸਥਾ 'ਚ ਜਦੋਂ ਅਸੀਂ ਦੇਖਦੇ ਹਾਂ ਤਾਂ ਇਹਦਾ ਥੋੜ੍ਹਾ ਜਿਹਾ ਗੁਲਾਬੀ ਭਾਅ ਮਾਰਦੀ ਹੈ, ਰੰਗ ਨਹੀਂ, ਇਹਨੂੰ ਆਮ ਤੌਰ 'ਤੇ ਗੁਲਾਬੀ ਸੁੰਡੀ ਵੀ ਅਸੀਂ ਕਹਿ ਦਿੰਦੇ ਹਾਂ। ਅਤੇ ਬਾਕੀ ਕੁਝ ਥਾਵਾਂ 'ਤੇ ਜਿੱਥੇ ਕਿਤੇ ਕੋਈ ਹੈਪੀ ਸੀਡਰ ਨਾਲ ਬੀਜੀ ਹੋਈ ਹੈ ਜਾਂ ਕਿਸੇ ਹੋਰ ਵਿਧੀ ਨਾਲ ਬੀਜੀ ਹੋਈ ਹੈ, ਜਿੱਥੇ ਪਰਾਲੀ ਖੇਤ ਦੇ ਉੱਪਰ ਹੈ, ਜਿਹੜੀ ਹੈ ਆਰਮੀ ਵੋਰਮ ਕਹਿ ਦਿੰਦੇ ਹਾਂ ਉਹਨੂੰ ਅਸੀਂ, ਇੱਕ ਸੈਨਿਕ ਸੁੰਡੀ, ਉਹ ਵੀ ਕਿਤੇ ਨਾ ਕਿਤੇ ਵੇਖੀ ਗਈ ਆ, ਪਰ ਉਹਦੇ ਵਿੱਚ ਨੁਕਸਾਨ ਕੋਈ ਜ਼ਿਆਦਾ ਵੱਡੇ ਪੱਧਰ ਦਾ ਜਾਂ ਕੋਈ ਜਿੱਥੇ ਕਿਤੇ ਅਸੀਂ ਕਹਿ ਸਕਦੇ ਹਾਂ ਵੀ ਉਹ ਨਹੀਂ ਇੰਨਾ ਦੇਖਣ ਵਿੱਚ ਆਇਆ। ਜ਼ਿਆਦਾਤਰ ਜਿੱਥੇ ਕਿਤੇ ਵੀ ਨੁਕਸਾਨ ਹੋਇਆ ਵਾ ਉਹ ਇਹ ਗੁਲਾਬੀ ਸੁੰਡੀ ਦੀ ਵਜ੍ਹਾ ਨਾਲ ਹੋਇਆ ਵਾ। ਹਾਂਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਵੀ ਝੋਨੇ ਦੀ ਪਰਾਲੀ ਨਾਲ ਜਿਵੇਂ ਕਿਸਾਨ ਵੀਰ ਇਹਨੂੰ ਜੋੜ ਰਹੇ ਹੈ, ਵੀ ਜੇ ਹੁਣ ਅਸੀਂ ਇਹਨੂੰ ਮੂਲ ਰੂਪ 'ਚ ਤਾਂ ਅਸੀਂ ਇਹੀ ਕਵਾਂਗੇ ਵੀ ਜਿਵੇਂ ਇਹ ਝੋਨੇ ਦਾ ਹੀ ਕੀੜਾ ਹੈ ਜਿਹੜਾ ਇਹ ਕਣਕ ਦੇ ਬੂਟਿਆਂ 'ਤੇ ਜਾਂ ਕਣਕ ਦੀ ਫਸਲ ਵਿੱਚ ਮਿਲ ਰਿਹਾ, ਅਤੇ ਇਹਨੂੰ ਅਸੀਂ ਇਹ ਤਾਂ ਨਕਾਰ ਤਾਂ ਸਕਦੇ ਨਹੀਂ ਵੀ ਇਹਦੇ ਨਾਲ ਝੋਨੇ ਨਾਲ ਇਹਦਾ ਕੋਈ ਸੰਬੰਧ ਹੈ ਜਾਂ ਨਹੀਂ ਹੈ, ਝੋਨੇ ਦਾ ਹੀ ਕੀੜਾ ਜਿਹੜਾ ਇੱਥੇ ਦੇਖਿਆ ਗਿਆ। ਪਰ ਜਦੋਂ ਅਸੀਂ ਦੇਖਦੇ ਹਾਂ ਵੀ ਜਿਹੜੀ ਕਣਕ ਦੀ ਬਿਜਾਈ ਤਕਰੀਬਨ ਦਸ ਨਵੰਬਰ ਤੋਂ ਮਗਰੋਂ ਹੋਈ ਹੈ, ਉਹਨਾਂ ਖੇਤਾਂ ਵਿੱਚ ਇਹਦਾ ਨੁਕਸਾਨ ਨਹੀਂ ਦੇਖਿਆ ਗਿਆ।